ਬੱਚੇ ਅਨੁਸ਼ਾਸਨ ਦੇ ਵਿੱਚ ਰਹਿਣ, ਕਿਸੇ ਤਰ੍ਹਾਂ ਦੀ ਆਪਣੀ ਆਵਾਜ਼ ਨਹੀਂ ਆਉਣੀ ਚਾਹੀਦੀ। ਬੱਚੇ ਅਨੁਸ਼ਾਸਨ ਦੇ ਵਿੱਚ ਰਹਿਣ, ਕਿਸੇ ਤਰ੍ਹਾਂ ਦੀ ਆਪਣੀ ਆਵਾਜ਼ ਨਹੀਂ ਆਉਣੀ ਚਾਹੀਦੀ। ਫਿਰ ਸਾਡਾ ਸੱਭਿਆਚਾਰਕ ਪੇਸ਼ਕਾਰੀਆਂ ਨੇ, ਉਹ ਕੀਤੀਆਂ ਜਾਣਗੀਆਂ। ਸੋ ਹੁਣ ਮੈਂ ਮਾਈਕ ਆਪਣੀਆਂ ਗੱਲਾਂ ਕਰਨਗੇ, ਸਾਨੂੰ ਸੰਦੇਸ਼ ਜਾਰੀ ਕਰਨਗੇ। ਸੋ ਉਹ ਟਾਈਮ ਅਸੀਂ ਸਕਿਪ ਕਰਨ ਲੱਗੇ ਹਾਂ। ਮੇਰੀ ਪਰੇਡ ਕਮਾਂਡਰ ਜੀ ਨੂੰ ਬੇਨਤੀ ਹੈ ਕਿ ਮਾਰਚ ਪਾਸਟ ਦੀ ਅਗਲੀ ਕਾਰਵਾਈ ਕਰਨ।
ਜਨਰਲ ਸਲੂਟ, ਸਲਾਮੀ ਸ਼ਸਤਰ। ਪਰੇਡ, ਬਾਜੂ ਸ਼ਸਤਰ।
ਵਿਦਿਆਲਿਆ ਸੰਗਰੂਰ ਲੋਹਾਰਾ, ਇਹਨਾਂ ਦੀ ਅਗਵਾਈ ਭਵਨਦੀਪ ਕੌਰ ਕਰ ਰਹੇ ਨੇ। ਇਸ ਤੋਂ ਇਲਾਵਾ ਇਹਨਾਂ ਦੀ ਇੱਕ ਅਗਲੀ ਟੁਕੜੀ ਹੈ, ਉਹ ਵੀ ਉਹਨਾਂ ਦੀ ਅਗਵਾਈ ਦੀਪਕ ਕੁਮਾਰ ਜੀ ਕਰ। ਸੋ ਪਰੇਡ ਦਾ ਨਿਰੀਖਣ ਕਰਨ ਤੋਂ ਬਾਅਦ ਸਾਡੇ ਮੁੱਖ ਮਹਿਮਾਨ ਜੀ ਸਰਦਾਰ ਬਲਕਾਰ ਸਿੰਘ ਜੀ 26 ਤਰੀਕ ਨੂੰ ਨੌਜਵਾਨ।
ਸਲਾਮੀ।
ਇਸ ਤੋਂ ਬਾਅਦ ਪੰਜਾਬ ਪੁਲਿਸ ਦੀ ਪਲਟੂਨ ਕਮਾਂਡਰ ਸਬ ਇੰਸਪੈਕਟਰ ਵੀਰਪਾਲ ਕੌਰ ਦੀ ਅਗਵਾਈ ਦੇ ਵਿੱਚ ਇਹ ਦੂਸਰੀ ਟੁਕੜੀ ਲੰਘ ਰਹੀ ਹੈ, ਰਾਸ਼ਟਰੀ ਝੰਡੇ ਨੂੰ ਸਲਾਮੀ ਦਿੰਦੀ ਹੋਈ। ਇਸ ਤੋਂ ਬਾਅਦ ਪੰਜਾਬ ਹੋਮ ਗਾਰਡਸ, ਗੁਰਦੇਵ ਸਿੰਘ ਇਹਨਾਂ ਦੀ ਅਗਵਾਈ ਕਰ ਰਹੇ ਨੇ। NCC DM college Moga ਦੀ ਇਹ ਟੀਮ, ਇਹਨਾਂ ਦੀ ਅਗਵਾਈ ਕਰ ਰਹੇ ਨੇ ਸੀਨੀਅਰ ਅੰਡਰ ਆਫੀਸਰ ਮੋਹਿਤ ਯਾਦਵ। ਇਸ ਤੋਂ ਬਾਅਦ NCC sacred heart school Moga ਦੀ ਇਹ ਟੀਮ, ਇਹਨਾਂ ਦੀ ਅਗਵਾਈ ਕਰ ਰਹੇ ਨੇ platoon commander Jaskirat Kaur. Platoon number 6, NCC MDAS senior secondary school Moga, ਇਹਨਾਂ ਦੀ ਅਗਵਾਈ ਕਰ ਰਹੇ ਨੇ ਆਕਾਸ਼ਦੀਪ ਸਿੰਘ। NCC sacred heart school Moga, platoon commander ਨੇ ਦਿਵਜੋਤ ਸਿੰਘ। ਇਸ ਤੋਂ ਬਾਅਦ ਹੇਮਕੁੰਟ ਸਕੂਲ ਕੋਟ ਈਸੇ ਖਾਂ ਅਤੇ ਫਤਿਹਗੜ੍ਹ ਮਜ਼ਦੂਰ, ਇਹਨਾਂ ਦੀ ਸੀਨੀਅਰ ਅੰਡਰ ਆਫੀਸਰ ਸਿਮਰਜੀਤ ਕੌਰ ਇਹਨਾਂ ਦੀ ਅਗਵਾਈ ਕਰ ਰਹੇ ਨੇ।
ਹੁਣ ਬੱਚੇ ਜਵਾਹਰ ਨਵੋਦਿਆ ਵਿਦਿਆਲਿਆ ਸਕੂਲ ਲੋਹਾਰਾ, ਭਵਨਦੀਪ ਕੌਰ ਇਹਨਾਂ ਦੀ ਅਗਵਾਈ ਕਰ ਰਹੇ ਨੇ। ਇਹ ਜਿਹੜੇ ਨੀਲੀਆਂ ਜੈਕਟਸ ਦੇ ਵਿੱਚ ਬੱਚੇ ਜਾ ਰਹੇ ਨੇ। ਇਸ ਤੋਂ ਬਾਅਦ ਇਹਨਾਂ ਦੇ ਸਕੂਲ ਦੀ, ਜਵਾਹਰ ਨਵੋਦਿਆ ਵਿਦਿਆਲਿਆ ਸਕੂਲ ਤੋਂ ਹੀ ਦੀਪਕ ਕੁਮਾਰ ਦੀ ਅਗਵਾਈ ਦੇ ਵਿੱਚ ਇਹਨਾਂ ਦਾ ਬੱਚਾ ਜਾ ਰਹੀ ਹੈ। ਇਸ ਤੋਂ ਬਾਅਦ ਬੈਂਡ ਬਲੂਮਿੰਗ ਬਰਡ ਸਕੂਲ ਮੋਗਾ, ਇਹਨਾਂ ਦੀ ਅਗਵਾਈ ਕੈਪਟਨ ਹਰਸ਼ਦੀਪ ਸਿੰਘ ਕਰ ਰਹੇ ਨੇ। ਬੈਂਡ ਬਹੁਤ ਬਹੁਤ ਧੰਨਵਾਦ ਵੀ ਕਰਦੇ ਇਹਨਾਂ ਦਾ, ਪਿਛਲੇ ਕਈ ਦਿਨਾਂ ਤੋਂ ਤਿਆਰੀ ਦੇ ਵਿੱਚ ਲੱਗੇ ਹੋਏ ਸੀ ਇਹ ਸਾਰੇ। ਜੀ ਨੇ ਰਾਸ਼ਟਰੀ ਝੰਡੇ ਨੂੰ ਲਹਿਰਾਉਣ ਦੀ ਰਸਮ ਅਦਾ ਕੀਤੀ ਹੈ। ਹੁਣ ਉਹਨਾਂ ਵੱਲੋਂ ਪਰੇਡ ਦਾ ਨਿਰੀਖਣ ਕੀਤਾ ਜਾਵੇਗਾ।
परेड आपके निरीक्षण के लिए हाजिर है श्रीमान।
ਸਾਡੇ ਪਰੇਡ ਉਹਨਾਂ ਵੱਲੋਂ ਸਾਡੇ ਮੁੱਖ ਮਹਿਮਾਨ ਜੀ ਨੂੰ ਸੱਦਾ ਦਿੱਤਾ ਗਿਆ ਕਿ ਉਹ ਪਰੇਡ ਦਾ ਨਿਰੀਖਣ ਕਰਨ। ਪਰੇਡ ਦਾ ਨਿਰੀਖਣ ਕਰਨ ਦੌਰਾਨ ਉਹਨਾਂ ਦਾ ਸਹਿਯੋਗ ਕਰਨਗੇ ਐਸਐਸਪੀ ਸਰਦਾਰ ਸ਼੍ਰੀ ਵਿਵੇਕਸ਼ੀਲ ਸੋਨੀ ਜੀ IPS, Jasjot Singh PPS, DSP sub division Moga. ਸੋ ਮੈਂ ਇੱਥੇ ਦੱਸ ਦੇਣਾ ਚਾਹਾਂਗਾ ਕਿ ਨਿਰੀਖਣ ਕਰ ਰਹੇ ਨੇ ਸਾਡੀ ਪਲਟੂਨ ਨੰਬਰ 1 ਪੰਜਾਬ ਪੁਲਿਸ, ਇਹਨਾਂ ਦੀ ਅਗਵਾਈ ਕਰ ਰਹੇ ਨੇ ਪਰੇਡ ਕਮਾਂਡਰ ਏਐਸਆਈ ਤਜਿੰਦਰਪਾਲ ਸਿੰਘ। 2 ਨੰਬਰ ਟੁਕੜੀ ਹੈ ਸਾਡੀ, ਇਹਨਾਂ ਦੀ ਅਗਵਾਈ ਕਰ ਰਹੇ ਨੇ platoon commander sub inspector Veerpal Kaur, Gurdev Singh constable. ਇਸ ਤੋਂ ਬਾਅਦ ਚੌਥੀ ਟੁਕੜੀ ਐਨਸੀਸੀ ਦੀ ਹੈ, ਡੀਐਮ ਕਾਲਜ ਦੀ ਇਹ ਟੁਕੜੀ ਹੈ ਨੌਜਵਾਨਾਂ ਦੀ। ਇਹਨਾਂ ਦੀ ਅਗਵਾਈ ਕਰ ਰਹੇ ਨੇ senior under officer Mohit Yadav, NCC second.
मंच से गुजरेगा, दाहिने मुड़।
ਪਰੇਡ ਕਮਾਂਡਰ ਜੀ ਸਰਦਾਰ ਪਾਸ ਦੀ ਅਗਵਾਈ ਕਰਨੀ ਹੈ, ਉਹ ਆਪਣੇ ਅਗਲੇ ਪੁਆਇੰਟ ਵੱਲ ਨੂੰ ਜਾ ਰਹੇ ਨੇ, ਜਿੱਥੋਂ ਕਿ ਉਹ ਮਾਰਚ ਪਾਸਟ ਦੀ ਸ਼ੁਰੂਆਤ ਕਰਨਗੇ ਲਾਈਨ ਦੇ ਵਿੱਚ। ਤੇ ਪਿਛਲੇ ਕਈ ਦਿਨਾਂ ਤੋਂ ਇੱਥੇ ਜਿੱਥੇ ਆਪਣੀ 26 ਤਰੀਕ ਦਾ ਫੰਕਸ਼ਨ ਹੈਗਾ, ਉੱਥੇ ਤਿਆਰੀ ਸ਼ੁਰੂ ਕੀਤੀ ਹੋਈ ਸੀ। ਸੋ ਸਰਦਾਰ ਜਸਜੋਤ ਸਿੰਘ ਜੀ, ਪੀਪੀਐਸ ਸਬ ਡਿਵੀਜ਼ਨ।
ਸਰ, ਗਣਤੰਤਰ ਦਿਵਸ ਨੂੰ ਲੈ ਕੇ ਅੱਜ ਫਾਈਨਲ ਰਿਹਰਸਲ ਕੀਤੀ ਗਈ ਹੈ, ਇਹਦੇ ਬਾਰੇ ਜਾਣਕਾਰੀ।
ਹਾਂਜੀ, ਜਿਹੜਾ ਆਪਣੇ ਦੇਸ਼ ਦਾ ਬੜਾ ਮਾਣ ਮੱਤਾ ਦਿਹਾੜਾ ਗਣਤੰਤਰ ਦਿਵਸ 75ਵਾਂ ਆ ਰਿਹਾ 26 ਜਨਵਰੀ ਨੂੰ, ਉਹਦੇ ਲਈ ਫੁੱਲ ਡ੍ਰੈੱਸ ਰਿਹਸਲ ਅੱਜ ਹੋਈ ਹੈ ਤੇ ਸਕੂਲਾਂ ਦੀਆਂ ਆਈਟਮਸ, ਪਰੇਡ, ਉਹ ਸਾਰਾ ਕੁਝ ਦੇਖਿਆ ਗਿਆ ਤੇ ਮੈਨੂੰ ਪੂਰਨ ਤਸੱਲੀ ਹੈ ਕਿ ਪਰਸੋਂ ਨੂੰ 26 ਜਨਵਰੀ ਨੂੰ ਜਦੋਂ ਇਹ ਅਸਲ ਦੇ ਵਿੱਚ ਫੰਕਸ਼ਨ ਹੋਏਗਾ, ਉਦੋਂ ਬਹੁਤ ਵਧੀਆ ਪਰਫਾਰਮੈਂਸ ਰਹੇਗੀ ਸਾਰਿਆਂ ਦੀ ਔਰ ਸਾਡਾ ਪ੍ਰੋਗਰਾਮ ਕਾਫੀ ਵਧੀਆ ਰਹੇਗਾ ਤੇ ਆਉਣ ਵਾਲੇ ਗਣਤੰਤਰ ਦਿਵਸ ਦੀ ਮੈਂ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ।
ਕੀ ਮੈਸੇਜ ਦੇਣਾ ਚਾਹੋਗੇ ਉਸ ਦਿਨ 26 ਜਨਵਰੀ ਵਾਸਤੇ ਲੋਕਾਂ ਨੂੰ ਇੱਥੇ ਪਹੁੰਚਣ ਲਈ?
ਦੇਖੋ, ਬਹੁਤ ਸਾਰੀਆਂ ਗੱਲਾਂ ਨੇ ਮੈਸੇਜ ਦੇ ਤੌਰ ਤੇ ਤਾਂ, ਪਰ ਇਹ ਹੈ ਕਿ ਆਪਾਂ ਇਸ ਦਿਨ 1950 ਦੇ ਵਿੱਚ ਸੰਵਿਧਾਨ ਨੂੰ ਅਪਣਾਇਆ ਸੀਗਾ, ਤਾਂ ਸੰਵਿਧਾਨ ਦੀਆਂ ਜਿਹੜੀਆਂ ਕੋਰ ਵੈਲਿਊਜ਼ ਨੇ, ਜਿਹੜੀਆਂ ਉਹਦੇ 'ਚ ਦੱਸੀਆਂ ਗਈਆਂ ਨੇ ਚੀਜ਼ਾਂ, ਉਹਨਾਂ ਤੇ ਅਮਲ ਕਰੀਏ। ਉਹਦੇ ਵਿੱਚ ਚਾਹੇ ਫੰਡਾਮੈਂਟਲ ਰਾਈਟਸ ਹੋਣ, ਚਾਹੇ ਡਿਊਟੀਜ਼ ਹੋਣ, ਜਾਂ ਸਾਰੇ ਦਾ ਸਾਰਾ ਸੰਵਿਧਾਨ ਜਿਹੜਾ ਹੈਗਾ, ਉਹਦੀ ਪਾਲਣਾ ਹਿੱਤ ਅਸੀਂ ਆਪਦੇ ਆਪ ਨੂੰ ਤਿਆਰ ਰੱਖੀਏ ਇੱਕ ਨਾਗਰਿਕ ਦੇ ਤੌਰ ਤੇ।